ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ ਤੇ ਮੈਂ ਉਮੀਦ ਕਰਦੀ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਅਸੀਂ ਵੀ ਸਭ ਠੀਕ ਠਾਕ ਆ। ਅੱਜ ਦੀ ਵਲੌਗ ਦੀ ਸ਼ੁਰੂਆਤ ਜਿਹੜੀ ਆ ਉਹ ਹੋ ਗਈ ਆ ਸਾਡੇ ਬਾਹਰਲੇ ਵਿਹੜੇ ਚੋਂ ਤੇ ਇੱਥੇ ਆਪਾਂ ਆ ਗਏ ਆ ਬਾਹਰ ਵਿਹੜੇ 'ਚ ਤੇ ਕਰਮਜੀਤ ਤੇ ਸੁਖਮਨ ਲਾਉਣ ਲੱਗ ਗਈਆਂ ਵਾ ਇੱਥੇ ਪੱਖਾ। ਗਰਮੀ ਬਹੁਤ ਜ਼ਿਆਦੀ ਆ ਨਾ। ਤੇ ਮੈਂ ਤੇ ਦਿਲਸ਼ੇਰ ਆਏ ਆ ਹੁਣੇ ਹਜੇ, ਕੰਮ ਗਏ ਸੀ ਹਰਚੋਵਾਲ ਤੋਂ, ਉੱਥੋਂ ਸਮਾਨ ਸਮੂਨ ਨਿੱਕਾ ਮੋਟਾ ਲੈ ਕੇ ਆਉਣਾ ਸੀ ਤੇ ਉਹ ਲੈ ਕੇ ਆਏ, ਹਜੇ ਹੁਣੇ ਆਏ ਆ। ਤੇ ਮੈਂ ਪਾਣੀ ਵੀ ਨਹੀਂ ਪੀਤਾ। ਮੈਂ ਲੈ ਆਈ ਬੱਚਿਆਂ ਵਾਸਤੇ ਗੋਲ ਗੱਪੇ, ਮੈਂ ਕਿਹਾ ਚਲੋ ਗੋਲ ਗੱਪੇ ਖਾ ਲੈਣਗੇ ਜਵਾਕ। ਤੇ ਨਾ ਦਿਲਸ਼ੇਰ ਕਹਿੰਦਾ ਸੀ, "ਮੰਮਾ, ਗੋਲ ਗੱਪੇ ਖਾ ਲਈਏ।" ਤੇ ਮੈਂ ਕਿਹਾ ਫਿਰ ਗੋਲ ਗੱਪੇ ਇੱਥੇ ਆਪਾਂ ਕਿੱਥੇ ਖਲੋ ਕੇ ਖਾਂਦੇ ਰਵਾਂਗੇ, ਤਾਂ ਆਪਾਂ ਘਰੇ ਹੀ ਲੈ ਜਾਂਦੇ ਹਾਂ ਤੇ ਨਾਲੇ ਸਾਰੇ ਜਾਣੇ ਆਪਾਂ ਵੰਡ ਵਰਤ ਕੇ ਖਾ ਲਾਂਗੇ। ਤੇ ਇੱਦਾਂ ਮੈਂ ਕਰਮਜੀਤ ਨੂੰ ਦੱਸਣ ਡਈ ਸੀ ਕਿ ਇਸ ਟਾਈਮ ਨਾ ਬਹੁਤ ਜ਼ਿਆਦਾ ਹਰਚੋਵਾਲ ਟ੍ਰੈਫਿਕ ਹੋ ਜਾਂਦੀ, ਕਿਉਂਕਿ ਲਾਗੇ ਮਿੱਲ ਆ ਤੇ ਮਿੱਲ 'ਚੋਂ ਜਿਹੜੇ ਆ ਟਰੱਕ ਵੀ ਨਿਕਲਦੇ ਨੁਕਲਦੇ ਆ ਬਹੁਤ ਜ਼ਿਆਦਾ। ਤੇ ਮੈਂ ਕਹਿਣ ਡਈ ਸੀ ਉੱਥੇ ਕਿ ਨਾ ਇੰਨੀ ਜ਼ਿਆਦਾ ਟ੍ਰੈਫਿਕ ਹੋ ਗਈ, ਨਿਕਲਿਆ ਨਹੀਂ ਸੀ ਜਾਣ ਡਿਆ। ਤੇ ਮੈਂ ਹਜੇ ਸਕੂਟਰੀ 'ਤੇ ਗਈ ਸੀ, ਅਸੀਂ ਗੱਡੀ ਨਹੀਂ ਖੜੀ, ਗੱਡੀ 'ਤੇ ਤਾਂ ਸ਼ਾਮ ਨੂੰ ਹਰਚੋਵਾਲ ਨਿਕਲਣਾ ਬੜਾ ਔਖਾ ਹੋ ਜਾਂਦਾ ਵਾ। ਬਹੁਤ ਜ਼ਿਆਦੀਆਂ ਗੱਡੀਆਂ ਨਾ, ਵੱਡੇ ਟਰੱਕ ਜਿਹੜੇ ਉਹ ਸ਼ਾਮਾਂ ਨੂੰ ਨਿਕਲਦੇ ਆ ਤੇ ਤਾਂ ਕਰਕੇ। ਅੱਜ ਨਾ ਮੈਂ ਵੀ ਸੂਟ ਸੀਂਦੀ ਰਹੀ ਹਾਂ ਅੰਦਰ ਤੇ ਨਾ ਮਨ ਬੋਰ ਹੋ ਜਾਂਦਾ ਵਾ। ਆਪਾਂ ਜਦੋਂ ਇੱਕੇ ਥਾਂ ਬਹਿ ਬਹਿ ਕੇ ਸੂਟ ਸੀ ਜਾਂਦੇ ਹਾਂ, ਸੀ ਜਾਂਦੇ ਹਾਂ ਤੇ ਫਿਰ ਮਨ ਵੀ ਅੱਕ ਜਾਂਦਾ ਵਾ। ਮੈਂ ਨਾ ਸੂਟ ਵੀ ਸੀਤੇ, ਇਹਨਾਂ ਦੇ ਵੀ ਸੀਤੇ ਤੇ ਆਪਣੇ ਵੀ ਸੀਤੇ ਤੇ ਮੇਰਾ ਮਨ ਅੱਕ ਗਿਆ ਵਾ ਸੀ ਸੀ ਕੇ ਕੱਪੜੇ। ਤੇ ਇੱਦਾਂ ਨਾ ਜਿੱਦਾਂ ਮਤਲਬ ਹੁਣ ਮੈਨੂੰ ਇਹ ਵਾ ਕਿ ਮਸ਼ੀਨ ਦਾ ਮੈਨੂੰ ਨਾ ਹੀ ਨਾ ਮੇਰੇ ਲਾਗੇ ਕੋਈ ਲਵੇ ਕਿ ਮਸ਼ੀਨ ਰੱਖਣੀ ਆ। ਇੰਨਾ ਮੇਰਾ ਮਨ ਅੱਕ ਗਿਆ, ਮੈਂ ਇੱਕ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਸੂਟ ਸੀਤੇ ਆ। ਤੇ ਇੱਥੇ ਨਾ ਸਾਡੇ ਆ ਡਿਸਪੋਜ਼ਲ ਕੌਲੀਆਂ ਪਈਆਂ ਸੀ ਤੇ ਬਰਥਡੇ ਦੀਆਂ, ਕਿਰਨ ਦੇ ਬਰਥਡੇ ਤੋਂ ਵਧੀਆ ਸੀ, ਤੇ ਮੈਂ ਕਿਹਾ ਚਲੋ ਡਿਸਪੋਜ਼ਲ ਕੌਲੀਆਂ ਲੈ ਆ ਤੇ ਉਹ 'ਚ ਹੀ ਆਪਾਂ ਸਾਰੇ ਜਾਣੇ ਗੋਲ ਗੱਪੇ ਖਾ ਲਾਂਗੇ। ਤੇ ਨਾਲੇ ਮੰਮੀ ਨੂੰ ਉਡੀਕਣ ਡੇ ਆ ਕਿ ਮੰਮੀ ਆ ਜੇ ਤੇ ਫਿਰ ਆਪਾਂ ਇਕੱਠੇ ਹੀ ਸਾਰੇ ਜਾਣੇ ਖਾਵਾਂਗੇ ਤੇ ਨਾਲੇ ਸਮਾਨ ਸਮੂਨ ਰੈਡੀ ਕਰ ਲਈਏ। ਤੇ ਕਰਮਜੀਤ ਮੈਨੂੰ ਕਹਿਣ ਡਈ ਸੀ ਕਿ ਲੈਸ ਲੈ ਆਂਦੀ ਮੇਰੇ ਸੂਟ ਦੀ, ਤੇ ਮੈਂ ਕਿਹਾ ਨਾ, ਉੱਧਰ ਤਾਂ ਗਏ ਨਹੀਂ ਆਪਾਂ, ਇੰਨਾ ਚਿਰ ਖਲੋਤੇ ਨਹੀਂ, ਬਸ ਜਿਹੜਾ ਕੋਈ ਕੰਮ ਕਰਨ ਵਾਲਾ ਸੀ ਜ਼ਰੂਰੀ ਉਹ ਹੀ ਕੀਤਾ ਵਾ ਤੇ ਬਸ ਆ ਗਏ ਆ। ਕੁਛ ਨਹੀਂ ਮੈਂ ਲੈ ਕੇ ਆਈ, ਆਪਣਾ ਵੀ ਮੇਰਾ ਕੋਈ ਇੱਕ ਨਿੱਕਾ ਮੋਟਾ ਸਮਾਨ ਰਹਿ ਗਿਆ ਵਾ ਲਿਆਉਣ ਵਾਲਾ। ਤੇ ਅਸੀਂ ਖਲੋਤੇ ਨਹੀਂ ਇੰਨਾ ਨਾ, ਜਲਦੀ ਬਸ ਗਏ ਆ ਤੇ ਫਟਾਫਟ ਅਸੀਂ ਮਾਂ ਪੁੱਤ ਹੀ ਤੇ ਦੋਵੇਂ ਜਣੇ ਹੀ ਆ ਗਏ ਆ, ਕਿਉਂਕਿ ਅੱਗੇ ਨਾ ਮੇਰੇ ਦੋ ਤਿੰਨ ਫੇਰੇ ਇੱਦਾਂ ਰੋਜ਼ ਲੱਗ ਜਾਂਦੇ ਆ। ਮੈਨੂੰ ਦਿਲਸ਼ੇਰ ਨੂੰ ਨਾ ਮੈਂ ਭਾਮ ਛੱਡਣ ਜਾਂਦੀ ਹਾਂ ਪਹਿਲੋਂ ਪ੍ਰੈਕਟਿਸ 'ਤੇ, ਕਿਉਂਕਿ ਇਹ ਬਾਕਸਿੰਗ ਖੇਡਦਾ ਵਾ। ਪਹਿਲਾਂ ਮੈਂ ਉੱਥੇ ਛੱਡਣ ਜਾਂਦੀ ਹਾਂ, ਫਿਰ ਇਹਨੂੰ ਮੈਂ 2 ਘੰਟਿਆਂ ਬਾਅਦ ਉੱਥੋਂ ਲੈਣ ਜਾਂਦੀ ਹਾਂ। ਇਹ ਦੋ ਮੇਰੇ ਪੱਕੇ ਫੇਰੇ ਰੋਜ਼ ਦੇ ਆ। ਇੱਕ ਮੈਂ ਛੱਡਣ ਜਾਣਾ ਹੁੰਦਾ, ਫਿਰ ਮੈਂ ਵਾਪਸ ਲੈਣ ਜਾਣਾ ਹੁੰਦਾ ਵਾ। ਰੋਜ਼ ਦੇ ਮੇਰੇ ਦੋ ਫੇਰੇ ਤਾਂ ਲੱਗਣੇ ਹੀ ਲੱਗਣੇ ਹੁੰਦੇ ਆ ਨਾ ਭਾਮ ਵੱਲ ਨੂੰ, ਤੇ ਭਾਮ ਤੇ ਹਰਚੋਵਾਲ 'ਚ ਕਿੰਨਾ ਕੁ ਕਿਤੇ ਫਰਕ ਆ।
ਤੇ ਨਾ ਰੋਜ਼ ਦਿਹਾੜੀ ਬੰਦਾ ਅੱਕ ਵੀ ਜਾਂਦਾ ਵਾ ਨਾ, ਕੰਮ ਛੱਡ ਕੇ ਵੀ ਕਈ ਵਾਰ ਮੈਨੂੰ ਜਾਣਾ ਪੈਂਦਾ, ਮੇਰਾ ਕੰਮ ਵਿੱਚੇ ਹੀ ਰਹਿ ਜਾਂਦਾ ਵਾ। ਪਰ ਚਲੋ ਉਹ ਵੀ ਜ਼ਰੂਰੀ ਆ ਨਾ, ਬੱਚੇ ਨੇ ਜਾਣਾ ਵਾ ਪ੍ਰੈਕਟਿਸ 'ਤੇ, ਤੇ ਜਾਣਾ ਹੀ ਆ। ਅੱਗੇ ਉਹ ਇੱਕ ਦਿਨ ਛੱਡ ਕੇ ਜਾਂਦਾ ਹੁੰਦਾ, ਹੁਣ ਉਹ ਕਹਿੰਦਾ ਕਿ ਮੈਂ ਰੋਜ਼ ਜਾਇਆ ਕਰਨਾ ਵਾ। ਤੇ ਹੁਣ ਰੋਜ਼ ਜਾਇਆ ਕਰੂਗਾ ਤੇ ਰੋਜ਼ ਵੀ ਛੱਡਣ ਜਾਇਆ ਕਰਨਾ। ਹੁਣ ਉਹਨਾਂ ਸਕੂਲ ਲੱਗ ਜਾਣੇ ਆ ਤੇ ਉਹਨੇ ਹੁਣ ਸ਼ਾਮ ਨੂੰ ਜਾਇਆ ਕਰਨਾ ਵਾ। ਅੱਗੇ ਉਹਨਾਂ ਨੂੰ ਛੁੱਟੀਆਂ ਹੁੰਦੀਆਂ ਸੀ ਤੇ ਉਹ ਸਵੇਰੇ ਜਾਂਦਾ ਹੁੰਦਾ ਸੀ ਤੇ ਸ਼ਾਮ ਨੂੰ, ਸਵੇਰੇ ਜਾਂਦਾ ਸੀ 8 ਕੁ ਵਜੇ ਤੇ 10 ਕੁ ਵਜੇ ਵਾਪਸ ਆ ਜਾਂਦਾ ਵਾ। ਹੁਣ ਉਹਨੇ ਸਕੂਲੋਂ ਆਇਆ ਕਰਨਾ, ਸਕੂਲ ਤੋਂ ਆ ਕੇ ਰੋਟੀ ਪਾਣੀ ਖਾ ਕੇ ਤੇ ਫਿਰ ਉਹਨੇ ਜਾਇਆ ਕਰਨਾ ਪ੍ਰੈਕਟਿਸ 'ਤੇ, ਤੇ ਫਿਰ ਮੈਂ ਲੈਣ ਜਾਇਆ ਕਰਨਾ ਵਾ। ਇੱਦਾਂ ਹੀ ਸਿਲਸਿਲਾ ਚੱਲਦਾ ਰਹਿਣਾ ਵਾ ਘਰ ਦਾ। ਤੇ ਚਲੋ ਜੀ, ਇੱਥੇ ਨਾ ਬੱਚੇ ਵੀ ਆ ਗਏ, ਇਹਨੂੰ ਪ੍ਰਭ ਨੂੰ ਮੈਂ ਕਿਹਾ ਚੱਲ ਆਵਾਜ਼ ਮਾਰ ਲਾ, ਪ੍ਰਭ ਵੀ ਆ ਜਾਂਦੀ ਤਾਂ ਆਪਾਂ ਇਕੱਠੇ ਬਹਿ ਕੇ ਹੀ ਖਾ ਲੈਂਦੇ ਹਾਂ ਨਾ ਇੱਕੇ ਵਾਰਾਂ। ਤਾਂ ਅਸੀਂ ਨਾ ਇੱਦਾਂ ਵਿਹੜੇ 'ਚ ਕਦੀ ਬੈਠੇ ਨਹੀਂ, ਬਹੁਤ ਘੱਟ ਹੀ ਬਹਿੰਦੇ ਹਾਂ ਨਾ। ਜਿੱਦਾਂ ਹੁਣ ਕਰਮਜੀਤ ਆਈ ਸੀ ਤਾਂ ਉਹਨੇ ਕਿਹਾ ਚਲੋ ਮੰਜਾ ਬਾਹਰ ਲਾ ਲੈਂਦੇ ਹਾਂ, ਨਹੀਂ ਤਾਂ ਅਸੀਂ ਜਿੱਦਾਂ ਇਕੱਲੇ ਹੀ ਹੁੰਦੇ ਹਾਂ, ਕਿਰਨ ਪੜ੍ਹਦੀ ਰਹਿੰਦੀ ਆ ਤੇ ਦਿਲਸ਼ੇਰ ਪ੍ਰੈਕਟਿਸ ਚੱਲ ਜਾਂਦਾ ਤੇ ਮੈਂ ਰੋਟੀ ਪਾਣੀ ਬਣਾ ਕੇ ਤੇ ਮੈਂ ਵੀ ਅੰਦਰ। ਤੇ ਅਸੀਂ ਨਾ ਇੱਦਾਂ ਵਿਹੜੇ 'ਚ ਬਹੁਤ ਘੱਟ ਹੀ ਬੈਠੇ ਬੁੱਠੇ ਆ। ਤੇ ਇੱਥੇ ਨਾ ਮੈਂ ਕਹਿਣ ਡਈ ਸੀ ਕਰਮਜੀਤ ਨੂੰ, ਮੈਂ ਕਿਹਾ ਗੋਲ ਗੱਪੇ ਨਾ ਇੱਕੇ ਵਾਰ ਫਿਲ ਕਰ ਲਾ ਤੇ ਇੱਕ ਵਾਰ ਫਿਲ ਕੀਤੇ ਹੋਣਗੇ ਤਾਂ ਆਪਾਂ ਸਾਰਿਆਂ ਜਣਿਆਂ ਨੂੰ ਨਾ ਫਿਰ ਵਾਰੀ ਵਾਰੀ ਪਾ ਪਾ ਕੇ ਦੇਈ ਜਾਵਾਂਗੇ। ਤੇ ਦਿਲਸ਼ੇਰ ਵੀ ਆ ਗਿਆ ਵਾ ਤੇ ਮੈਂ ਹੱਥ ਧਵਾ ਧਵਾ ਕੇ ਸਾਰਿਆਂ ਨੂੰ ਬਿਠਾ ਦਿੱਤਾ ਵਾ ਇੱਥੇ। ਮੈਂ ਕਿਹਾ ਹੱਥ ਧੋ ਧੋ ਕੇ ਆ ਜਾਓ, ਸਾਰੇ ਜਣੇ ਬਹਿ ਗਏ ਆ। ਤਾਂ ਹੁਣ ਮੈਂ ਨਾ ਪਹਿਲੋਂ ਗੋਲ ਗੱਪਿਆਂ ਦੇ ਵਿੱਚ ਆਲੂ ਉਲੂ ਜਿਹੜੇ ਹੁੰਦੇ ਆ, ਚਨੇ ਵਗੈਰਾ, ਉਹ ਮੈਂ ਫਿਲ ਕਰ ਲੂੰਗੀ। ਦਿਲਸ਼ੇਰ ਬੜਾ ਭੱਜਾ ਫਿਰਨ ਡਿਆ ਬੜੀ ਖੁਸ਼ੀ 'ਚ ਕਿ ਗੋਲ ਗੱਪੇ ਖਾਣੇ ਆ। ਅਸੀਂ ਨਾ ਬਹੁਤ ਘੱਟ ਹੀ ਇੱਦਾਂ ਬਾਹਰ ਦੀਆਂ ਚੀਜ਼ਾਂ ਲਿਆਉਂਦੇ ਹਾਂ, ਜੋ ਵੀ ਬਣਾਉਣਾ ਹੋਏ ਮੈਂ ਘਰੇ ਹੀ ਬਣਾ ਕੇ ਦਿੰਦੀ ਹੁੰਦੀ ਇਹਨਾਂ ਨੂੰ। ਤੇ ਉਹ ਬੜਾ ਖੁਸ਼ ਹੋਣ ਡਿਆ ਵਾ ਕਿ ਆਪਾਂ ਗੋਲ ਗੱਪੇ ਖਾਣੇ ਆ। ਤੇ ਨਾ ਮੈਂ ਇੱਦਾਂ ਆਲੂ ਵਿੱਚ ਨਾ ਫਿਲ ਕਰ ਕਰਕੇ ਰੱਖਣ ਡਈ ਆ ਕਿ ਚੱਲ ਫਿਲ ਕੀਤੇ ਹੋਣਗੇ, ਫਿਰ ਆਪਾਂ ਫਟਾਫਟ ਇਹਨਾਂ ਸਾਰਿਆਂ ਨੂੰ ਦੇ ਦੇਵਾਂਗੇ। ਤੇ ਸ਼ਾਮ ਦਾ ਟਾਈਮ ਹੋ ਗਿਆ, ਗੁਰਦੁਆਰਾ ਸਾਹਿਬ ਦਾ ਵੀ ਟਾਈਮ ਹੋ ਚੱਲਿਆ ਵਾ। ਤੇ ਮੰਮੀ ਵੀ ਆਉਣ ਵਾਲੇ ਬਸ, ਮੰਮੀ ਗੁਰਦੁਆਰਾ ਸਾਹਿਬ ਜਾਂਦੇ ਆ ਵੇਲੇ, ਤੇ ਮੰਮੀ ਨਹਾਉਣ ਨਹਾਉਣ ਡਏ ਆ ਤੇ ਉਹਨਾਂ ਨੇ ਫਿਰ ਜਾਣਾ ਵਾ ਗੁਰਦੁਆਰਾ ਸਾਹਿਬ। ਤੋਂ ਪਹਿਲਾਂ ਮੈਂ ਕਿਹਾ ਆ ਜਾਓ, ਪਹਿਲਾਂ ਗੋਲ ਗੱਪੇ ਖਾ ਲਓ ਤੇ ਫਿਰ ਹੀ ਜਾਇਓ ਤੁਸੀਂ। ਇੱਥੇ ਮੈਂ ਸਾਰੇ ਗੋਲ ਗੱਪੇ ਫਿਲ ਕਰ ਲਏ ਆਲੂਆਂ ਦੇ ਨਾਲ। ਤੇ ਨਾ ਕਈ ਮੈਨੂੰ ਕਮੈਂਟ ਆਉਂਦੇ ਆ ਕਿ ਜਿਹੜੇ ਤੁਸੀਂ ਵਰਡ ਲਿਖੇ ਹੁੰਦੇ ਆ Punjabi ਦੇ, ਉਹ ਠੀਕ ਕਰਕੇ ਲਿਖਿਆ ਕਰੋ, ਤੁਸੀਂ ਸਹੀ ਨਹੀਂ ਲਿਖਦੇ Punjabi. ਮੈਂ ਤੁਹਾਨੂੰ ਦੱਸਦਾ ਕਿ ਮੈਂ Punjabi ਬਿਲਕੁਲ ਵੀ ਪੜ੍ਹੀ ਨਹੀਂ ਆ। ਮੈਂ ਹਿੰਦੀ ਪੜ੍ਹੀ ਆ ਤੇ ਇੰਗਲਿਸ਼ ਪੜ੍ਹੀ ਆ ਤੇ ਮੈਥ। ਮੈਨੂੰ Punjabi ਸਾਡੇ ਸਕੂਲ ਨਹੀਂ ਸੀ ਲੱਗੀ ਕਿਉਂਕਿ ਮੈਂ ਪੰਜਾਬ 'ਚ ਨਹੀਂ ਪੜ੍ਹੀ।
ਤੇ ਮੈਂ ਯੂਪੀ ਪੜ੍ਹੀ ਆ ਤੇ ਉੱਥੇ Punjabi ਨਹੀਂ ਸੀ ਲੱਗਦੀ ਹੁੰਦੀ। ਤੇ ਮੈਂ ਜਿੰਨੀ ਵੀ Punjabi ਸਿੱਖੀ ਆ, ਉਹ ਸਾਰੀ ਮੈਂ ਗੁਟਕਾ ਸਾਹਿਬ ਤੋਂ ਹੀ ਸਿੱਖੀ ਆ। ਤੇ ਮੈਨੂੰ ਨਾ ਮਤਲਬ ਅੱਖਰਾਂ ਦੇ ਵਿੱਚ ਹੇਰ ਫੇਰ ਮੇਰੇ ਕੋਲ ਹੋ ਜਾਂਦਾ ਵਾ, ਕਿਉਂਕਿ ਮੈਂ ਨਾ ਗੁਟਕਾ ਸਾਹਿਬ ਵੀ ਹਿੰਦੀ ਦਾ ਹੀ ਪੜ੍ਹਦੀ ਹਾਂ ਜ਼ਿਆਦਾ, ਪਰ ਮੈਂ ਜਿਹੜੀ Punjabi ਸਿੱਖੀ ਉਹ ਗੁਟਕਾ ਸਾਹਿਬ ਤੋਂ ਹੀ ਸਿੱਖੀ ਆ। ਜਿੱਦਾਂ ਥੋੜ੍ਹੀ ਬਹੁਤੀ ਜਿੰਨੀ ਵੀ ਮੇਰੇ ਕੋਲ ਮੈਂ ਸਿੱਖੀ ਆ, ਬਲਰਾਜ ਨੇ ਵੀ ਸਿਖਾਈ ਆ ਮੈਨੂੰ Punjabi. ਤੇ ਮੈਂ ਬਾਅਦ ਵਿੱਚ ਬੱਚਿਆਂ ਦੇ ਨਾਲ ਵੀ ਥੋੜ੍ਹੀ ਬਹੁਤੀ ਸਿੱਖੀ ਆ, ਪਰ ਮੇਰੇ ਕੋਲ ਓਨਾ ਨਹੀਂ ਜਿੰਨੇ ਆਪਾਂ ਬਚਪਨ ਤੋਂ ਸ਼ੁਰੂ ਤੋਂ ਪੜ੍ਹਿਆ ਹੋਵੇ ਤਾਂ ਆਪਾਂ ਨੂੰ ਓਨੀ Punjabi ਆਉਂਦੀ ਆ, ਉਹ ਬਾਅਦ 'ਚ ਦੁਬਾਰਾ ਨਹੀਂ ਆਉਂਦੀ, ਕਿਉਂਕਿ ਮੈਂ Punjabi ਪੜ੍ਹੀ ਨਹੀਂ ਆ, ਮੈਂ ਹਿੰਦੀ ਪੜ੍ਹੀ ਆ। ਤਾਂ ਕਰਕੇ ਮੈਂ ਥੰਬਨੇਲ ਜਿਹੜੇ ਉਹ ਮੈਂ ਪੰਜਾਬ 'ਚ ਰਹਿੰਦੀ ਹਾਂ, ਤਾਂ ਕਰਕੇ ਮੈਂ Punjabi 'ਚ ਉਹ ਥੰਬਨੇਲ ਲਿਖਦੀ ਹਾਂ। ਤੇ ਸੌਰੀ ਜੇ ਮੇਰੇ ਕੋਲ ਕਿਸੇ ਅੱਖਰ ਦਾ ਵਾਧਾ ਘਾਟਾ ਹੋ ਜਾਂਦਾ ਹੁੰਦਾ, ਤੇ ਤੁਸੀਂ ਸਮਝਿਆ ਕਰੋ ਕਿ ਮੈਂ Punjabi ਨਹੀਂ ਪੜ੍ਹੀ ਤੇ ਤਾਂ ਵੀ ਮੈਂ Punjabi 'ਚ ਕਮ ਸੇ ਕਮ ਲਿਖਣ ਤਾਂ ਡਈ ਹਾਂ ਨਾ। ਇਸ ਕਰਕੇ ਮੇਰੀ Punjabi 'ਚ ਮਿਸਟੇਕਾਂ ਹੁੰਦੀਆਂ ਵਾ। ਤੇ ਕਈ ਵਾਰ ਜਿੱਦਾਂ ਬੱਚੇ ਲਾਗੇ ਹੋਣ, ਫਿਰ ਮੈਂ ਉਹਨਾਂ ਨੂੰ ਪੁੱਛ ਕੇ ਲਿਖ ਦਿੰਦੀ ਹਾਂ, ਅਦਰਵਾਈਜ਼ ਮੈਂ ਗੂਗਲ ਤੋਂ ਸਰਚ ਮਾਰਦੀ ਹਾਂ ਹਿੰਦੀ 'ਚ, ਫਿਰ Punjabi 'ਚ ਲਿਖਿਆ ਆਉਂਦਾ ਵਾ, ਉਹ ਉੱਦਾਂ ਮੈਂ ਇੱਦਾਂ ਕਰਕੇ ਲਿਖਦੀ ਹਾਂ। ਇੱਥੇ ਮੰਮੀ ਵੀ ਆ ਗਏ ਆ ਤੇ ਮੰਮੀ ਆਂਦੇ ਮੈਂ ਚੱਲੀ ਹਾਂ ਗੁਰਦੁਆਰਾ ਸਾਹਿਬ, ਤੇ ਮੈਂ ਕਿਹਾ ਚਲੋ ਫਟਾਫਟ ਤੁਸੀਂ ਦੋ ਚਾਰ ਗੋਲ ਗੱਪੇ ਜਿਹੜੇ ਖਾਣੇ ਆ ਖਾ ਲਓ ਤੇ ਫਿਰ ਤੁਸੀਂ ਵੀ ਗੁਰਦੁਆਰਾ ਸਾਹਿਬ ਚੱਲ ਜਿਓ ਤੇ ਮੱਥਾ ਟੇਕ ਆਓ। ਤੇ ਨਾਲ ਚੱਲ ਜਾਂਦੀ ਹੁੰਦੀ ਆ ਪ੍ਰਭ, ਤੇ ਪ੍ਰਭ ਵੀ ਮੱਥਾ ਟੇਕ ਆਉਂਦੀ ਆ। ਤੇ ਅਸੀਂ ਤੇ ਗੁਰਦੁਆਰਾ ਸਾਹਿਬ ਮੈਂ ਜਾਂਦੀ ਹਾਂ ਸੰਡੇ ਨੂੰ ਬਾਬੇ ਨੰਦੇ, ਉੱਥੇ ਮੇਰਾ ਪੱਕਾ ਰੂਟੀਨ ਵਾ ਕਿ ਮੈਂ ਜਾਣਾ ਵਾ। ਤੇ ਬਾਕੀ ਇੱਥੇ ਪਿੰਡ ਵਾਲੇ ਗੁਰਦੁਆਰੇ 'ਤੇ ਕਦੀ ਘੱਟ ਹੀ ਗਏ ਆ, ਕੋਈ ਪ੍ਰੋਗਰਾਮ ਹੋਏ ਤੇ ਫਿਰ ਜਾਈਦਾ ਵਾ, ਇੱਦਾਂ ਰੋਜ਼ ਮੱਥਾ ਟੇਕਣ ਨਹੀਂ ਜਾਇਆ ਜਾਂਦਾ। ਚਲੋ ਵੇਖਾਂਗੇ ਜੇ ਹੋਇਆ ਕਰਮਾਂ 'ਚ ਫਿਰ ਰੋਜ਼ ਵੀ ਜਾਇਆ ਕਰਾਂਗੇ, ਹਜੇ ਤੇ ਨਹੀਂ ਜਾਈਦਾ ਰੋਜ਼, ਬਸ ਸੰਡੇ ਨੂੰ ਹੀ ਜਾਈਦਾ ਵਾ। ਤੇ ਇੱਥੇ ਆਪਾਂ ਸਾਰਾ ਪਰਿਵਾਰ ਗੋਲ ਗੱਪੇ ਮੈਂ ਇਹਨਾਂ ਨੂੰ ਪਾ ਪਾ ਕੇ ਦੇਣ ਡਈ ਹਾਂ। ਮੈਂ ਕਿਹਾ ਚਲੋ ਮੈਂ ਐਂਡ 'ਤੇ ਜੇ ਬਚਣਗੇ ਤੇ ਫਿਰ ਮੈਂ ਵੀ ਇੱਕ ਦੋ ਖਾ ਲੂੰਗੀ, ਨਹੀਂ ਤੇ ਕੋਈ ਗੱਲ ਨਹੀਂ, ਬੱਚੇ ਖਾ ਲੈਣ। ਤੇ ਇਹ ਮੈਂ ਤੁਹਾਨੂੰ ਦੱਸਤਾ ਵਾ ਕਿ ਇਸ ਕਰਕੇ ਨਾ ਮੇਰੇ ਹੁੰਦਾ ਵਾ ਮੈਨੂੰ Punjabi ਨਹੀਂ ਲਿਖਣੀ ਆਉਂਦੀ, ਤਾਂ ਕਰਕੇ ਮੈਂ ਮਤਲਬ Punjabi ਗਲਤ ਲਿਖ ਦਿੰਦੀ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੁੰਦੀ ਆ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਨਾਲ ਦੀ ਨਾਲ ਦੱਬ ਲਿਆ ਕਰੋ ਬੈਲ ਆਈਕਨ, ਜਿਹਦੇ ਨਾਲ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਬਹੁਤ ਵਧੀਆ ਗੱਲ ਵਾ ਕਿ ਮੈਨੂੰ ਸਾਰੇ ਜਣੇ ਤੁਸੀਂ ਜੋ ਵੀ ਹੁੰਦਾ ਵਾ ਕਮੀਆਂ ਤੁਸੀਂ ਮੈਨੂੰ ਦੱਸਦੇ ਆ, ਤਾਂ ਦੱਸਿਆ ਵੀ ਕਰੋ ਮੇਰੇ ਵਲੋਗਾਂ 'ਚ ਕੀ ਕਮੀ ਆ, ਕੀ ਤੁਹਾਨੂੰ ਵਧੀਆ ਲੱਗਾ ਵਾ ਤੇ ਕਿੱਦਾਂ ਦੇ ਵਲੋਗ ਤੁਹਾਡੇ ਨਾਲ ਮੈਂ ਸ਼ੇਅਰ ਕਰਾਂ। ਤੇ ਮੈਂ ਜਿਹੜੇ ਡੇਲੀ ਰੂਟੀਨ ਦੇ ਆ ਉਹ ਤਾਂ ਮੈਂ ਵਲੋਗ ਆਪਣੇ ਸ਼ੇਅਰ ਚਲੋ ਕਰਨੇ ਹੀ ਕਰਨੇ ਆ। ਹੁਣ ਮੇਰੇ ਥੋੜ੍ਹੇ ਜਿਹੇ ਮਿਸ ਹੋ ਗਏ ਸੀ ਥੋੜ੍ਹੇ ਡੇਲੀ ਵਲੋਗ, ਕਿਉਂਕਿ ਗੈਸਟ ਵੀ ਆਏ ਆ, ਤੁਹਾਨੂੰ ਪਤਾ ਫਿਰ ਗੈਸਟਾਂ ਦੇ ਨਾਲ ਨਹੀਂ ਵਲੋਗਿੰਗ ਓਨੀ ਹੋ ਪਾਉਂਦੀ। ਤੇ ਇਹਨਾਂ ਗੈਸਟ ਚੱਲ ਜਾਣਾ ਵਾ, ਉਹਨਾਂ ਤੋਂ ਬਾਅਦ ਫਿਰ ਮੈਂ ਜਿਹੜਾ ਆਪਣਾ ਰੂਟੀਨ 'ਤੇ ਆ ਜਾਣਾ ਵਾ ਡੇਲੀ ਵਲੋਗ ਦੇ, ਫਿਰ ਮੈਂ ਉਹ ਤੁਹਾਡੇ ਨਾਲ ਰੂਟੀਨ ਜਿਹੜੀ ਉਹ ਸ਼ੇਅਰ ਕਰਿਆ ਕਰੂੰਗੀ। ਤੇ ਇਹੋ ਹੀ ਮਤਲਬ ਹੈਗਾ ਵਾ ਕਿ ਬੱਚਿਆਂ ਦੇ ਨਾਲ ਮੇਰੇ ਕੋਲ ਵਲੋਗਿੰਗ ਨਹੀਂ ਗੀ ਸ਼ੂਟ ਹੁੰਦਾ ਨਹੀਂ ਆ ਵਲੋਗ, ਬੱਚਿਆਂ ਦੇ ਨਾਲ। ਫਿਰ ਆਪਾਂ ਜਦੋਂ ਇਕੱਲੇ ਹੁੰਦੇ ਹਾਂ, ਇੱਦਾਂ ਰਿਲੈਕਸ ਮਾਈਂਡ ਆਪਾਂ ਵਲੋਗ ਸ਼ੂਟ ਕਰ ਲੈਂਦੇ ਹਾਂ ਆਪਣੇ ਹਿਸਾਬ ਨਾਲ, ਕਿਉਂਕਿ ਹੁਣ ਮੈਂ ਕੋਈ ਫੇਕ ਤੇ ਵਿਖਾਉਣਾ ਨਹੀਂ, ਮੈਂ ਰੀਅਲ ਵਿਖਾਉਣਾ ਵਾ ਜੋ ਵਿਖਾਉਣਾ। ਜੇ ਮੈਂ ਝਾੜੂ ਪੋਚੇ ਲਾਊਂਗੀ ਜਾਂ ਮੈਂ ਕੋਈ ਵੀ ਘਰ ਦੇ ਕੰਮ ਕਰੂੰਗੀ, ਮੈਂ ਕਰਨੇ ਆ ਅਤੇ ਫਿਰ ਮੈਂ ਉਹ ਵਿਖਾਉਣੇ ਆ। ਹੁਣ ਕੰਮਾਂ ਦਾ ਇੱਦਾਂ ਹੁੰਦਾ ਵਾ ਕਿ ਆਪਾਂ ਰਲ ਮਿਲ ਕੇ ਕੰਮ ਕਰ ਲੈਂਦੀਆਂ ਵਾ ਦੋਵੇਂ ਜਣੀਆਂ, ਮੈਂ ਅਤੇ ਕਰਮਜੀਤ, ਅਤੇ ਫਿਰ ਉਹਦੇ ਵਿੱਚ ਵਲੋਗਿੰਗ ਸ਼ੂਟ ਦਾ ਮੈਨੂੰ ਇੰਨਾ ਕੋਈ ਸਮਝ ਨਹੀਂ ਆਉਂਦੀ। ਮੈਂ ਆਪਣੇ ਹੱਥਾਂ ਨਾਲ ਕਰੂੰਗੀ ਕੰਮ ਸਾਰਾ ਅਤੇ ਫਿਰ ਮੈਂ ਉਹੀ ਵਲੋਗ ਸ਼ੂਟ ਕਰਕੇ ਅਤੇ ਤੁਹਾਨੂੰ ਵਿਖਾਉਂਦੀ ਹੁੰਦੀ ਹਾਂ। ਚਲੋ ਜੀ, ਸਾਰਿਆਂ ਨੇ ਖਾ ਹੀ ਲਏ ਆ ਗੋਲ ਗੱਪੇ ਅਤੇ ਐਂਡ ਹੋ ਗਿਆ ਵਾ ਗੋਲ ਗੱਪਿਆਂ ਦਾ, ਅਤੇ ਮੇਰੀ ਵੀ ਵਾਰੀ ਆ ਗਈ ਆ, ਮੈਂ ਵੀ ਖਾ ਲੈਂਦੀ ਹਾਂ ਇੱਕ ਦੋ। ਅਤੇ ਮੈਨੂੰ ਲੱਗਦਾ ਕਿ ਚਾਰ ਜਾਂ ਪੰਜ ਗੋਲ ਗੱਪੇ ਬਚੇ ਸੀ, ਬਹੁਤ ਹੀ ਇੰਨੇ ਮੇਰੇ ਵਾਸਤੇ, ਅਤੇ ਮੈਂ ਖਾ ਲੈਂਦੀ ਹਾਂ। ਅਤੇ ਕਹਿੰਦੇ ਕਿ ਜਿਹੜੇ ਨਾ ਗੋਲ ਗੱਪਿਆਂ ਦਾ ਪਾਣੀ ਹੁੰਦਾ ਵਾ, ਕਾਂਜੀ, ਇਹ ਬਿਲਕੁਲ ਵੀ ਸੇਫ ਨਹੀਂ ਹੁੰਦੀ ਸਿਹਤ ਵਾਸਤੇ, ਇਹ ਨਹੀਂ ਪੀਣੀ ਚਾਹੀਦੀ ਅਤੇ ਆਪਣੇ ਘਰ ਹੀ ਬਣਾ ਲੈਣੀ ਚਾਹੀਦੀ ਆ। ਹੁਣੇ ਮੰਮੀ ਕਹਿਣ ਡੇ ਸੀ, ਕਹਿੰਦੇ ਕਿ ਉਹਨਾਂ ਦੇ ਵਿੱਚ ਨਾ ਕੈਮੀਕਲ ਬਹੁਤ ਪਾਉਂਦੇ ਆ ਅਤੇ ਤਾਂ ਕਰਕੇ ਥੋੜ੍ਹਾ ਜਿਹਾ ਨਾ ਲੱਗਦਾ ਵਾ ਜੀਭ ਨੂੰ ਵੀ ਪਾਣੀ। ਤਾਂ ਅਸੀਂ ਤਾਂ ਚਲੋ ਕਦੀ ਖਾਂਦੇ ਬਹੁਤ ਬਹੁਤ ਘੱਟ ਆ। ਹੁਣ ਪਤਾ ਨਹੀਂ ਕਿੰਨੇ ਚਿਰ ਗੋਲ ਗੱਪੇ ਇੱਦਾਂ ਲਿਆਂਦੇ ਆ ਅਤੇ ਆਪਾਂ ਖਾਣ ਦੇ ਤੇ ਮੈਂ ਚੁੱਕ ਲੈਂਦੀ ਭਾਂਡਾ ਛੰਨਾ। ਕੰਮ ਸਾਡਾ ਨਿਬੜ ਗਿਆ ਵਾ, ਇਹੀ ਭਾਂਡੇ ਰਹਿ ਗਏ ਜਿਹੜੇ ਆਪਾਂ ਮਾਂਜ ਲੈਣੇ ਆ, ਅਤੇ ਕੱਪੜੇ ਜਿਹੜੇ ਪਏ ਤਾਰਾਂ 'ਤੇ ਉਹ ਥੋੜ੍ਹੇ ਥੋੜ੍ਹੇ ਸਿੱਲੇ ਆ, ਜਦੋਂ ਲੱਥ ਜਾਣਗੇ ਅਤੇ ਜੋੜਨ ਵਾਲੇ ਜੁੜ ਜਾਣਗੇ, ਪ੍ਰੈਸ ਵਾਲੇ ਆਪਾਂ ਪ੍ਰੈਸ ਲਾ ਲੈਣੇ ਆ। ਅਤੇ ਮੈਂ ਇੱਥੇ 2 ਮਿੰਟ ਪੱਖੇ ਦੀ ਹਵਾ ਲੈ ਲੈਂਦੀ। ਲਓ ਜੀ, ਮੈਂ ਕਰ ਲੈਂਦੀ ਆਪਣੀ ਵੀਡੀਓ ਦਾ ਇੱਥੇ ਹੀ ਐਂਡ ਅਤੇ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਆਪਣਾ ਰੱਖਿਓ ਬਹੁਤ ਸਾਰਾ ਖਿਆਲ, ਤਦ ਤੱਕ ਲਈ ਬਾਏ ਬਾਏ।